ਹਲਕਾ ਸ਼ੁਤਰਾਣਾ ਅੰਦਰ ਜਿਹੜੇ ਕਿ ਕੱਚੇ ਮਕਾਨਾਂ ਤੇ ਗ੍ਰਾਂਟਾਂ ਵੰਡੀਆਂ ਜਾ ਰਹੀਆਂ ਹੈ, ਕਿਉਂਕਿ ਹਲਕਾ ਵਿਧਾਇਕ ਵੱਲੋਂ ਅੱਜ ਬੀਡੀਓ ਦਫ਼ਤਰ ਪਾਤੜਾਂ ਵਿਖੇ ਗ੍ਰਾਂਟਾਂ ਦੇ ਜਿਹੜੇ ਚੈੱਕ ਸੀਗੇ ਉਹ ਗਰੀਬਾਂ ਨੂੰ ਦਿੱਤੇ ਗਏ ਹਨ, ਕਿਉਂਕਿ ਕਾਫੀ ਅ, ਇਲਾਕੇ ਅੰਦਰ ਜਿਹੜੇ ਕਿ ਕੱਚੇ ਮਕਾਨਾਂ ਵਾਲੇ ਸੀ ਜਾਂ ਜਿਨ੍ਹਾਂ ਦੇ ਵਿੱਚ ਛੱਤਾਂ ਤੇ ਬਾਲੇ ਸੀ ਪਾਏ ਹੋਏ, ਉਹਨਾਂ ਨੂੰ ਵੀ ਇੱਕ ਗ੍ਰਾਂਟਾਂ ਦਿੱਤੀਆਂ ਗਈਆਂ ਹਨ, ਕਿਉਂਕਿ ਇਹ ਹਲਕੇ ਸ਼ੁਤਰਾਣੇ ਅੰਦਰ ਜਿਹੜੇ ਇੱਕ ਸੌ ਪੰਜ ਪਿੰਡਾਂ ਦੇ ਜਿਹੜੇ ਗਰੀਬ ਲੋਕ ਸੀ ਉਹਨਾਂ ਵਾਸਤੇ ਇਹ ਗ੍ਰਾਂਟਾਂ ਮੁਹੱਈਆ ਕਰਾਈਆਂ ਗਈਆਂ ਹਨ, ਜਿਹੜੇ ਕਿ ਗਰੀਬ ਕਾਫੀ ਜ਼ਿਆਦਾ ਖੁਸ਼ ਹੋ ਰਹੇ ਸੀ ਇਸ ਤਰ੍ਹਾਂ ਇਹ ਗ੍ਰਾਂਟਾਂ ਲੈ ਕੇ, ਕਿਉਂਕਿ ਉਹਨਾਂ ਨੂੰ ਹੁਣ ਮਕਾਨ ਜਿਹੜੇ ਕਿ ਪੱਕੀ ਉਸਾਰੀ ਹੋਣ ਲਈ ਅ, ਆਸ ਬੱਝ ਗਈ ਹੈ।
ਜੁੰਮਾ ਰਾਮ ਜੀ, ਹਰੀਆ ਰਾਮ, ਪਿੰਡ ਅਰਨੇਟੂ। ਤਿੰਨੇ ਆ ਜਾਓ ਅਰਨੇਟੂ ਵਾਲੇ ਜਿਹੜੇ ਹੈਗੇ ਨੇ।
ਤਿੰਨੇ ਚਾਰੇ ਨੇਟੂ ਵਾਲੇ।
ਆਜੋ ਨੇਟੂ ਵਾਲੇ ਸਾਰੇ। ਨੇਟੂ ਵਾਲੇ। ਅਵਤਾਰ ਸਿੰਘ ਜੀ।
ਬੋਲੋ ਜੀ ਅੱਗੇ। ਇੱਧਰ ਦੇਖੋ ਜੀ, ਇੱਧਰ।
ਮੇਰਾ ਨਾਮ ਹੈ ਜੀ।
ਅੱਛਾ, ਠੀਕ ਹੈ।
ਠੀਕ।
ਹੋ ਗਿਆ ਜੀ। ਗਲੋਲੀ।
ਗਲੋਲੀ। ਹਰਪਾਲ।
ਗਲੋਲੀ ਦਾ ਪਾਬਲੀ।
ਪਿੱਛੇ ਦੀ ਆਓ, ਪਿੱਛੇ ਇੱਧਰ। ਗਲੋਲੀ ਦੇ ਆ ਜਾਓ।
ਗਲੋਲੀ ਆ। ਬੈਂਦ।
ਇੱਧਰ ਦੇਖਿਓ ਜੀ।
ਗਲਾੜ। ਜਲਾਲ।
ਅੱਜ ਜਿਹੜੇ ਕਿ ਮ- ਕੱਚੇ ਮਕਾਨਾਂ ਦੇ ਪੈਸੇ ਦਿੱਤੇ ਗਏ, ਉਹਨਾਂ ਦੀਆਂ ਗ੍ਰਾਂਟਾਂ ਅੱਜ ਇੱਥੇ ਬੀਡੀਓ ਦਫ਼ਤਰ ਦੇ ਵਿੱਚ ਦਿੱਤੀਆਂ ਗਈਆਂ ਨੇ। ਅ, ਹਲਕਾ ਵਿਧਾਇਕ ਕੁਲਵੰਤ ਸਿੰਘ ਵੀ ਮੌਜੂਦ, ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ। ਅਸੀਂ ਗੱਲ ਕਰਦੇ ਜਿਹੜੇ ਲਾਭਪਾਤਰੀ ਆ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਆ, ਜਿਹੜੇ ਕਿ ਅੱਜ ਤੁਹਾਨੂੰ ਇਹ ਗ੍ਰਾਂਟ ਅ, ਚੈੱਕ ਮਿਲੇ ਆ ਤੁਹਾਨੂੰ ਕੱਚੇ ਮਕਾਨਾਂ ਦੇ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਬਹੁਤ ਬਹੁਤ ਸ- ਧੰਨਵਾਦ ਜੀ ਅਸੀਂ ਕੁਲਵੰਤ ਸਿੰਘ ਐਮ ਐਲ ਏ ਦਾ ਜੀ, ਸਾਨੂੰ ਕੱਚੇ ਘਰਾਂ ਦੇ ਗ੍ਰਾਂਟਾਂ ਦਿੱਤੀਆਂ ਜੀ।
ਕਿੰਨੇ ਚਿਰ ਤੋਂ ਤੁਹਾਡੀ ਉਡੀਕ ਸੀ ਇਹ?
ਬਹੁਤ ਚਿਰ ਦੀ ਉਡੀਕ ਸੀ।
ਪੰਦਰਾਂ
ਹਾਂ, ਪੂਰੀ ਹੋ ਗਈ ਜੀ।
ਸਰ, ਅਸੀਂ ਕਹਿਣਾ ਚਾਹਾਂਗੇ ਬਹੁਤ ਵਧੀਆ ਸਰਕਾਰ ਹੈ, ਜਿਹੜਾ ਕਿ ਸਾਨੂੰ ਇਹ ਕੱਚੇ ਮਕਾਨਾਂ ਦੇ ਪੰਦਰਾਂ ਪੰਦਰਾਂ ਸਾਲ, ਦਸ ਦਸ ਸਾਲ ਹੋ ਗਏ ਨੇ ਭਰਾਇਆਂ ਨੂੰ ਫਾਰਮਾਂ ਨੂੰ, ਅੱਜ ਤੱਕ ਕਿਸੇ ਨੇ ਕੋਈ ਨਹੀਂ ਸੁਣੀ। ਹੁਣ ਦੀ ਸਰਕਾਰ ਨੇ ਸਾਡਾ ਬਹੁਤ ਵਧੀਆ ਸੁਣਿਆ ਜੀ, ਸਾਨੂੰ ਕੱਚੇ ਮਕਾਨਾਂ ਦਾ ਜੋ ਵੀ ਹੈ ਉਹ ਦਿੱਤਾ ਗ੍ਰਾਂਟ। ਇਹ ਢਾਬੀ ਗੁੱਜਰਾਂ ਹੈ ਆਪਣਾ, ਇਹ ਪਟਿਆਲਾ, ਪਟਿਆਲਾ ਜ਼ਿਲ੍ਹਾ ਹੈ।
ਇਹ ਬਹੁਤ ਵਧੀਆ ਜੀ, ਬਹੁਤ ਗਰੀਬਾਂ ਦੀ ਹੈਲਪ ਕਰੀ। ਹਾਂਜੀ।
ਸੁਣਦਾ ਨਹੀਂ ਜੀ ਬੰਦਾ।
ਜਿਵੇਂ ਕਿ ਅੱਜ ਅ, ਹਲਕਾ ਵਿਧਾਇਕ ਵੱਲੋਂ ਇੱਥੇ ਜਿਹੜੇ ਕਿ ਕਾਫੀ ਲੰਮੇ ਸਮੇਂ ਦੀਆਂ ਗ੍ਰਾਂਟਾਂ ਰੁਕੀਆਂ ਹੋਈਆਂ ਸੀ, ਉਹਨਾਂ ਨੂੰ ਜਿਹੜੇ ਕੱਚੇ ਮਕਾਨਾਂ ਵਾਲਿਆਂ ਨੂੰ ਮਕਾਨਾਂ ਦੀਆਂ ਗ੍ਰਾਂਟਾਂ ਦੇ ਜਿਹੜੇ ਅੱਜ ਚੈੱਕ ਵੰਡੇ ਗਏ ਨੇ, ਔਰ ਕਿਸ ਤਰ੍ਹਾਂ ਲੱਗ ਰਿਹਾ ਜੀ ਅੱਜ ਸਰਪੰਚ ਸਾਹਿਬ ਪਿੰਡਾਂ ਦੇ ਵਿੱਚ ਜਿਹੜਾ ਅ, ਹਾਲਾਤ ਹੈ ਜਿਹੜੇ ਮ- ਲੋਕਾਂ ਨੂੰ ਚੈੱਕ ਵੰਡੇ ਗਏ ਨੇ?
ਬਿਲਕੁਲ ਜੀ, ਐਮ ਐਲ ਏ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ ਹਲਕੇ ਵਾਸਤੇ, ਕਿਉਂ ਜਦੋਂ ਪਿੱਛੇ ਬਾਰਿਸ਼ਾਂ ਹੋਈਆਂ ਸੀ ਔਰ ਪਿਛਲੇ ਸਾਲ ਜਦੋਂ ਹੜ੍ਹ ਆਏ ਸੀਗੇ, ਪਿੰਡਾ ਸਾਡਾ ਇਲਾਕਾ ਜਿਹੜਾ ਸ਼ੁਤਰਾਣਾ ਹੈ, ਉਹ ਪਾਣੀ ਦੀ ਮਾਰ ਦੇ ਵਿੱਚ ਹਰ ਵਾਰ ਘੱਗਰ ਦੀ ਮਾਰ ਦੇ ਵਿੱਚ ਰਹਿੰਦਾ, ਜਿਹਦੇ ਨਾਲ ਘਰ ਗਰੀਬ ਲੋਕਾਂ ਦੇ ਘਰਾਂ ਦਾ ਕਾਫੀ ਨੁਕਸਾਨ ਹੋਇਆ। ਸੋ ਐਮ ਐਲ ਏ ਸਾਹਿਬ ਨੇ ਡੀ ਸੀ ਸਾਹਿਬ, ਏ ਡੀ ਸੀ ਸਾਹਿਬ ਨਾਲ ਗੱਲ ਕਰਕੇ ਸਾਡੇ ਸ਼ੁਤਰਾਣੇ ਦੇ ਪਿੰਡਾਂ ਦੇ ਇੰਨੇ ਘਰ ਪਵਾਏ ਆ, ਇੰਨੇ ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਨਹੀਂ ਮ- ਮਨਜ਼ੂਰ ਹੋਏ ਜਿੰਨੇ ਉਰੇ ਹਲਕਾ ਸ਼ੁਤਰਾਣਾ ਦੇ ਹੋਏ ਆ। ਲੋਕਾਂ ਦੇ, ਗਰੀਬ ਲੋਕਾਂ ਦੇ ਮੂੰਹ ਦੇ ਉੱਪਰ ਰੌਣਕ ਦੇਖੀ ਜਾ ਸਕਦੀ ਹੈ। ਜਿਨ੍ਹਾਂ ਮੇਰੇ ਪਿੰਡ ਤੋਂ ਖੜ੍ਹੇ ਹੈ, ਇਹਨਾਂ ਦਾ ਘਰ ਬਿਲਕੁਲ ਬਿਲਕੁਲ ਤਹਿਸ ਨਹਿਸ ਸੀਗਾ, ਜਿਨ੍ਹਾਂ ਨੂੰ ਅੱਜ ਸਰਕਾਰ ਵੱਲੋਂ ਡੇਢ ਲੱਖ ਰੁਪਏ ਦੇ ਲਗਭਗ ਆਹ ਮਾਲੀ ਸਹਾਇਤਾ ਦਿੱਤੀ ਗਈ ਹੈ। ਇਸ ਪਰਿਵਾਰ ਵਾਸਤੇ ਸਰਕਾਰ ਇੱਕ ਬਹੁਤ ਵਧੀਆ ਰੂਪ ਦੇ ਵਿੱਚ ਇਹਨਾਂ ਦੇ ਵਿੱਚ ਆਈ ਹੈ।
ਜਿਵੇਂ ਥਿੰਦ ਸਾਹਿਬ, ਟੀਮ ਤੁਹਾਡੀ ਕਾਫੀ ਵਰਕ ਕਰ ਰਹੀ ਆ, ਕਿਉਂਕਿ ਜਿਸ ਤਰ੍ਹਾਂ ਇਸ ਇਲਾਕੇ ਦੇ ਵਿੱਚ ਅੱਜ ਅ, ਚੈੱਕ ਵੰਡੇ ਗਏ ਆ, ਹੋਰ ਕਿਸ ਤਰ੍ਹਾਂ ਦੇ ਅੱਗੇ ਉਪਰਾਲੇ ਰਹਿਣਗੇ ਔਰ ਜਿਹੜੇ ਕਿ ਕੋਈ ਰਾਸ਼ਨ ਕਾਰਡ ਜਿਹੜੇ ਨਵੇਂ ਬਣ?
ਦੇਖੋ, ਲੰਮੇ ਸਮੇਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਐਮ ਐਲ ਏ ਸਾਹਿਬ ਲੱਗੇ ਹੋਏ, ਕਿਉਂਕਿ ਪੰਜਾਬ ਦੇ ਸੀ ਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਉਹ ਵੀ ਗਰੀਬਾਂ ਦੇ ਲਈ ਖਾਸ ਪੈਕੇਜ ਲੈ ਕੇ ਆ ਰਹੇ ਨੇ, ਨੌਜਵਾਨਾਂ ਦੇ ਲਈ ਖੇਡ ਗਰਾਊਂਡ ਘੱਗੇ ਦੇ ਵਿੱਚ। ਅੱਜ ਜਿਹੜਾ ਗਰੀਬ ਪਰਿਵਾਰਾਂ ਦੇ ਲਈ ਬਹੁਤ ਵੱਡੀ ਜਿਹੜੀ ਦੇਣ ਹੈ ਉਹ ਪੰਜਾਬ ਸਰਕਾਰ ਦੀ ਆ। ਡੇਢ ਲੱਖ ਦੇ ਕਰੀਬ ਜਿਹੜਾ ਲਗਭਗ ਰਕਮ ਹੈ ਜਿਹੜੀ ਗਰੀਬ ਪਰਿਵਾਰਾਂ ਨੂੰ, ਜਿਨ੍ਹਾਂ ਦੇ ਘਰਾਂ ਦੇ ਮਕਾਨ ਕੱਚੇ ਸੀਗੇ, ਉਹਨਾਂ ਨੂੰ ਬਣਾਉਣ ਦੇ ਲਈ ਇਹ ਜਿਹੜਾ ਸ਼ਲਾਘਾਯੋਗ ਕਦਮ ਕੀਤਾ ਗਿਆ। ਮੈਂ ਧੰਨਵਾਦ ਕਰਨਾ ਚਾਹੁੰਦਾ ਦੁਬਾਰਾ ਫਿਰ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਸਾਹਿਬ ਦਾ।
ਜਿਵੇਂ ਕਿ ਇਸ ਇਹਨਾਂ ਨੇ ਦੱਸਿਆ ਕਿ ਕਾਫੀ ਵਧੀਆ ਉਪਰਾਲੇ ਆ ਇਹਨਾਂ ਦੇ ਔਰ ਅ, ਹਲਕਾ ਵਿਧਾਇਕ ਵੱਲੋਂ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਲਾਭਪਾਤਰੀ ਆ, ਗਰੀਬ ਹੈ, ਅ, ਦਬਕਾ ਹੈ, ਉਹਨਾਂ ਵਾਸਤੇ ਗ੍ਰਾਂਟਾਂ ਦਾ ਜਿਹੜਾ ਕਿ ਇਹ, ਇਸ ਤਰ੍ਹਾਂ ਦੇ ਮੁਹੱਈਆ ਕਰਾਉਂਦੇ ਰਹਿਣਗੇ, ਕਿਉਂਕਿ ਸਰਕਾਰ ਨਾਲ ਜਦੋਂ ਜੁੜੇ ਹੋਏ ਨੇ ਉਹਨਾਂ ਨੇ ਇਹ ਇੱਕ ਆਪਦੇ ਇਲਾਕੇ ਦੇ ਵਿੱਚ ਵੀ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਵਿਚਰ ਕੇ ਔਰ ਲੋਕਾਂ ਨੂੰ ਜਿਹੜੀਆਂ ਕਿ ਗ੍ਰਾਂਟਾਂ ਘਰ ਘਰ ਤੱਕ ਪਹੁੰਚਾਈਆਂ ਜਾ ਰਹੀਆਂ ਹਨ।
ਜੀ, ਮੈਂ ਬਲਾਕ ਪ੍ਰਧਾਨ ਪਾਤੜਾਂ ਆਮ ਆਦਮੀ ਪਾਰਟੀ ਜੀ। ਅੱਜ ਵੀਡੀਓ ਦਫ਼ਤਰ ਵਿੱਚ ਐਮਐਲਏ ਸਾਹਿਬ ਨੇ ਜੋ ਸਾਡਾ ਹੜ੍ਹ ਪੀੜਤ ਇਲਾਕੇ 'ਚ ਪਿਛਲੇ ਸਮੇਂ 'ਚ ਜੋ ਬਰਸਾਤ ਦੇ ਕਾਰਨ ਕੱਚੇ ਮਕਾਨ ਢਹਿ ਗਏ ਸੀ ਤੇ ਜਿਹੜੇ ਗਰੀਬ ਜਨਤਾ ਸੀ ਬਹੁਤ ਪਰੇਸ਼ਾਨ ਸੀ, ਉਹਨਾਂ ਨੂੰ ਕੁਝ ਰਾਹਤ ਦਿੱਤੀ ਹੈ ਤੇ ਅੱਜ ਚੈੱਕ ਵੰਡੇ ਨੇ ਤਾਂ ਜੋ ਆਪਣਾ ਫਿਰ ਤੋਂ ਮੁੜ ਵਸੇਰਾ ਕਰ ਸਕਣ, ਤਾਂ ਵਧੀਆ ਆਪਣੇ ਜਿਹੜੇ ਨੇ ਘਰ ਦਾ ਸੁਧਾਰ ਕਰ ਸਕਣ, ਤਾਂ ਵਧੀਆ ਆਪਣੇ ਕਮਰਿਆਂ ਦੀ ਉਸਾਰੀ ਕਰ ਸਕਣ। ਉਸੇ ਤਹਿਤ ਅੱਜ ਵੀਡੀਓ ਸਾਹਿਬ ਤੇ ਐਮਐਲਏ ਕੁਲਵੰਤ ਸਿੰਘ ਬਾਜੀਗਰ ਜੀ ਨੇ ਆ ਕੇ ਉਹਨਾਂ ਨੂੰ ਵੱਖ-ਵੱਖ ਘਰਾਂ ਨੂੰ ਚੈੱਕ ਦਿੱਤੇ ਨੇ।
ਡੀਡੀ ਸਿੰਗਲਾ ਜੀ, ਕਿਸ ਤਰ੍ਹਾਂ ਲੱਗ ਰਿਹਾ ਸ਼ਹਿਰ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਅੱਜ ਜਿਹੜਾ ਇਹ ਚੈੱਕ ਦਿੱਤੇ ਗਏ ਆ, ਸ਼ਹਿਰ 'ਚ ਵੀ ਕੋਈ ਚੈੱਕ?
ਜਿਵੇਂ ਤੁਸੀਂ ਜਾਣਦੇ ਹੀ ਹੋ ਸਾਰੇ, ਸਾਡੇ ਮਹਿੰਗਾ ਸਿੰਘ ਨੇ ਵੀ ਦੱਸਿਆ ਵੀ ਜਿਹੜੇ ਬਾਰਿਸ਼ਾਂ ਦੇ ਦੌਰਾਨ ਜਾਂ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਕੱਚੀਆਂ ਸੀ, ਡਿੱਗਣ ਦਾ ਖਤਰਾ ਰਹਿੰਦਾ, ਉਹ ਲੋਕ ਵੱਖ-ਵੱਖ ਸਮੇਂ 'ਤੇ ਅਪਲਾਈ ਕਰਦੇ ਨੇ। ਇਸ ਹੁਣ ਮਾਨ ਸਰਕਾਰ ਨੇ ਇੱਕ ਉਪਰਾਲਾ ਕੀਤਾ ਵੀ ਜਿੰਨੇ ਵੀ ਲੋਕਾਂ ਦੀਆਂ ਐਪਲੀਕੇਸ਼ਨਾਂ ਨੇ ਉਹ ਸਾਰੀਆਂ ਕਲੀਅਰ ਕਰ ਦਿੱਤੀਆਂ ਜਾਣ, ਅਤੇ ਅੱਜ ਉਹਦੇ ਤਹਿਤ ਪਾਤੜਾਂ ਵਿਖੇ ਐਮ ਐਲ ਏ ਕੁਲਵੰਤ ਸਿੰਘ ਬਾਜੀਗਰ ਵੱਲੋਂ ਉਹਨਾਂ ਲੋਕਾਂ ਨੂੰ ਚੈੱਕ ਦਿੱਤੇ ਗਏ ਨੇ।
ਜਿਵੇਂ ਕਿ ਹਲਕਾ ਸ਼ੁਤਰਾਣਾ ਦੇ ਅੰਦਰ ਅੱਜ ਅ, ਜਿਹੜੇ ਕਿ ਲਾਭਪਾਤਰੀ ਸੀ, ਕਾਫੀ ਲੰਮੇ ਸਮੇਂ ਤੋਂ ਉਡੀਕਾਂ ਕਰ ਰਹੇ ਸੀਗੇ, ਜਿਨ੍ਹਾਂ ਦੇ ਕੱਚੇ ਮਕਾਨ ਸੀਗੇ, ਉਹਨਾਂ ਦੇ ਅ, ਬਾਲੇ ਪਾਏ ਹੋਏ ਸੀਗੇ, ਉਹਨਾਂ ਵਾਸਤੇ ਜਿਹੜੀਆਂ ਗ੍ਰਾਂਟਾਂ ਦੀ ਕਾਫੀ ਜ਼ਿਆਦਾ ਉਡੀਕ ਕਰ ਰਹੇ ਸੀ। ਕਈ ਲਾਭਪਾਤਰੀ ਤਾਂ ਕਹਿ ਰਹੇ ਸੀ ਕਿ ਜਿਹੜੇ ਕਿ ਦਸ ਦਸ ਸਾਲ ਦੇ ਪਹਿਲਾਂ ਉਹਨਾਂ ਦੇ ਮਕਾਨ ਜਿਹੜੇ ਕਿ ਡਿੱਗਣ ਵਾਲੇ ਹੋਏ ਪਏ ਸੀ, ਉਹਨਾਂ ਦਾ ਮਕਾਨਾਂ ਦੀਆਂ ਜਿਹੜੀਆਂ ਗ੍ਰਾਂਟਾਂ ਨਹੀਂ ਸੀ ਮਿਲੀਆਂ। ਅੱਜ ਹਲਕਾ ਵਿਧਾਇਕ ਇੱਥੇ ਜਿਹੜੇ ਕਿ ਵੀਡੀਓ ਦਫ਼ਤਰ ਦੇ ਵਿੱਚ ਪਹੁੰਚੇ, ਇਹਨਾਂ ਨੇ ਵੀ ਜਿਹੜੀਆਂ ਗ੍ਰਾਂਟਾਂ ਮਿਲੀਆਂ ਇਹਨਾਂ ਨੂੰ, ਸਾਰੇ ਲਾਭਪਾਤਰੀਆਂ ਨੂੰ ਇਹਨਾਂ ਨੇ ਦਿੱਤੇ ਆ। ਜਿਹੜੇ ਕਿ ਮਕਾਨਾਂ ਦੇ ਜਿਹੜੇ ਕੱਚੇ ਮਕਾਨ ਸੀਗੇ, ਜਿਹੜੀਆਂ ਗ੍ਰਾਂਟਾਂ ਆਉਂਦੀਆਂ ਉਹਨਾਂ ਦੇ ਜਿਹੜੀ ਕਿ ਰਾਸ਼ੀ ਅੱਜ ਮੁਹੱਈਆ ਕਰਾਈ ਗਈ ਹੈ। ਇੱਥੇ ਕਾਫੀ ਲਾਭਪਾਤਰੀ ਇੱਥੇ ਖੁਸ਼ ਹੈ। ਵਿਧਾਇਕ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਵੀ ਇਹ ਜਿਹੜੇ ਕਾਫੀ ਲੰਮੇ ਸਮੇਂ ਤੋਂ ਉਡੀਕ ਰਹੇ ਸੀ, ਕਿਉਂਕਿ ਪਛੜਿਆ ਹੋਇਆ ਇਲਾਕਾ ਸੀਗਾ ਇੱਥੇ, ਤਕਰੀਬਨ ਹਜੇ ਤੱਕ ਜਿਹੜੇ ਕਿ ਕੱਚੇ ਮਕਾਨਾਂ ਦੇ ਕਾਫੀ ਲੰਮੇ ਸਮੇਂ ਦੇ, ਕਈ ਤਾਂ ਲੋਕ ਕਹਿ ਰਹੇ ਸੀ ਜਿਹੜੇ ਦਸ ਦਸ ਸਾਲਾਂ ਦੇ ਵੀ ਖੜ੍ਹੇ ਸੀਗੇ। ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਜਿਵੇਂ ਸਰਕਾਰ ਵੱਲੋਂ ਤੁਹਾਡੇ ਵੀ ਉਪਰਾਲੇ ਕੀਤੇ ਜਾ ਰਹੇ ਆ, ਕਿਉਂਕਿ ਜਿਹੜੇ ਗ੍ਰਾਂਟ ਦਾ ਜਿਹੜੀ ਮੌਜੂਦਾ ਸਰਕਾਰ ਹੁੰਦੀ ਉਹਦੇ ਵੀ ਕੁਝ ਉਪਰਾਲੇ ਹੁੰਦੇ ਆ?
ਦੇਖੋ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਜਿਹੜੇ ਲੋੜਵੰਦ ਪਰਿਵਾਰ ਹੋਣ, ਚਾਹੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਸਰਕਾਰ ਦਾ ਫਰਜ਼ ਹੈਗਾ ਮਦਦ ਕਰਨਾ। ਸੋ ਮੈਨੂੰ ਇਹ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਮਕਾਨ ਨੇ ਜਿਹੜੇ ਉਹ ਹਲਕੇ ਸ਼ੁਤਰਾਣੇ ਨੂੰ ਦਿੱਤੇ ਗਏ ਨੇ ਔਰ ਦੋ ਸੌ ਬਾਨਵੇਂ ਲੋਕਾਂ ਨੂੰ ਜਿਹੜੇ ਉਹ ਮਕਾਨ ਦਿੱਤੇ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਅਗਲੇ ਦਸ ਦਿਨਾਂ ਦੇ ਵਿੱਚ ਜਿਹੜੇ ਲੋਕ ਲਾਭਪਾਤਰੀ ਲੋਕ ਰਹਿ ਗਏ ਨੇ, ਜਿਨ੍ਹਾਂ ਦੇ ਬਾਰਿਸ਼ ਦੇ ਵਿੱਚ ਮਕਾਨ ਡਿੱਗ ਪਏ ਜਾਂ ਪਾਣੀ ਹੜ੍ਹ ਜਦੋਂ ਆਇਆ ਸੀਗਾ ਉਹਨਾਂ ਦੇ ਵਿੱਚ ਡਿੱਗ ਪਏ ਜਾਂ ਬਾਰਿਸ਼ ਦੇ ਨਾਲ ਜਿਹੜੀ ਕਰੋਪੀ ਸੀਗੀ ਉਸ ਦੇ ਵਿੱਚ ਮਕਾਨ ਜਿਹੜੇ ਡਿੱਗੇ ਹੋਏ ਸੀਗੇ, ਸੋ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਲੋਕਾਂ ਨੂੰ ਸਰਕਾਰ ਵੱਲੋਂ ਜਿਹੜੇ ਉਹ ਡੇਢ ਡੇਢ ਲੱਖ ਰੁਪਏ ਦਾ ਜਿਹੜਾ ਚੈੱਕ ਦਿੱਤਾ ਗਿਆ ਕਿ ਉਹਨਾਂ ਦਾ ਮਕਾਨ ਬਣ ਸਕੇ। ਇਸੇ ਤਰ੍ਹਾਂ ਕਿਉਂਕਿ ਕਈਆਂ ਦੀਆਂ ਉਮੀਦਾਂ ਟੁੱਟ ਚੁੱਕੀਆਂ ਸੀਗੀਆਂ, ਕਈਆਂ ਨੇ ਆਸਾਂ ਹੀ ਖਤਮ ਕਰ ਦਿੱਤੀਆਂ ਸੀਗੀਆਂ, ਸਰਕਾਰਾਂ ਤੋਂ ਭਰੋਸਾ ਉੱਠ ਗਿਆ ਸੀਗਾ ਲੋਕਾਂ ਦਾ, ਪਰ ਮਾਨ ਸਾਹਿਬ ਨੇ ਜੋ ਕਿਹਾ ਉਹ ਕਰਕੇ ਦਿਖਾਇਆ। ਸੋ ਜਿਹੜੇ ਲਾਭਪਾਤਰੀ ਲੋਕ ਹੈਗੇ ਨੇ, ਅੱਜ ਉਹਨਾਂ ਨੂੰ ਚਾਲੀ ਦੇ ਕਰੀਬ ਜਿਹੜੇ ਉਹ ਚੈੱਕ ਵੰਡੇ ਗਏ ਨੇ ਔਰ ਪਰਸੋਂ ਨੂੰ ਫਿਰ ਦਸ ਵਜੇ ਬੁਲਾ ਕੇ ਜਿਹੜੇ ਅਸੀਂ ਮਕਾਨ ਆ ਜਿਹੜੇ ਉਹ ਪਵਾ ਕੇ ਦੇਵਾਂਗੇ।
ਇਸ ਟਾਈਮ ਜਿਹੜੇ ਅੱਜ ਤੁਸੀਂ ਚੈੱਕ ਮੁਹੱਈਆ ਕਰਵਾਏ ਆ ਸਰਕਾਰ ਵੱਲੋਂ, ਜਿਹੜੇ ਕਿ ਇਹ ਕਿੰਨੇ ਕਿੰਨੇ ਦੇ ਚੈੱਕ ਹੈ ਜਿਹੜੇ ਇਹਨਾਂ ਦੇ ਕੱਚੇ ਮਕਾਨਾਂ ਵਾਲੇ ਵਾਸਤੇ ਸੀ? ਜਿਹੜੇ
ਇਹ ਤਿੰਨ ਕਿਸ਼ਤਾਂ ਦੇ ਵਿੱਚ ਪੈਸਾ ਆਏਗਾ, ਕਿਉਂਕਿ ਜਿੱਦਾਂ ਜਿੱਦਾਂ ਸ਼ੁਰੂਆਤ ਹੋਏਗੀ, ਕਿਉਂਕਿ ਆਨਲਾਈਨ ਸਿਸਟਮ ਹੈਗਾ, ਜੀਓ ਟੈਕਿੰਗ ਵਗੈਰਾ ਹੋਏਗੀ, ਨੀਹਾਂ ਪੱਟਣ ਤੋਂ ਲੈ ਕੇ ਛੱਤ ਪੈਣ ਤੱਕ ਦਾ ਤਿੰਨ ਪੜਾਵਾਂ ਦੇ ਵਿੱਚ ਜਿਹੜਾ ਹੈਗਾ ਇਹ ਕਿਸ਼ਤਾਂ ਪੈਣਗੀਆਂ ਔਰ ਕੋਈ ਵੀ ਐਸਾ ਬੰਦਾ ਹੈਗਾ ਕਿ ਨਹੀਂ ਰਹੂਗਾ ਕਿ ਜਿਹਨੂੰ ਤਿੰਨਾਂ ਕਿਸ਼ਤਾਂ ਵਿੱਚ ਕੰਪਲੀਟ ਨਾ ਕੀਤਾ ਜਾਏਗਾ।
ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਹੋਰ ਉਪਰਾਲੇ ਰਹਿਣਗੇ ਜਿਹੜੇ ਸਰਕਾਰ ਦੇ, ਜਿਸ ਤਰ੍ਹਾਂ ਕਿਉਂਕਿ ਕਈ ਵਾਰੀ ਜਿਵੇਂ ਦੱਸ ਰਹੇ ਸੀਗੇ ਵੀ ਕਾਫੀ ਲੰਮੇ ਸਮੇਂ ਤੋਂ ਦਸ ਸਾਲ ਹੋ ਗਏ ਸੀ ਕਈਆਂ ਦੇ ਚੈੱਕ ਜਿਹੜੇ ਖੜ੍ਹੇ ਸੀਗੇ, ਜਿਹੜੇ ਫਾਰਮ ਭਰੇ ਹੋਇਆਂ ਨੂੰ, ਔਰ ਅੱਗੇ ਉਪਰਾਲੇ ਕਿਸ ਤਰ੍ਹਾਂ ਦੇ ਰਹਿਣਗੇ ਜਿਹੜੇ ਹੋਰ ਵੀ ਕੋਈ ਲਾਭਪਾਤਰੀ ਜਿਹੜੇ ਕਿ ਗਰੀਬ ਲੋਕ ਜਿਨ੍ਹਾਂ ਦੇ ਘਰਾਂ 'ਤੇ ਛੱਤਾਂ ਨਹੀਂ ਹੈਗੀਆਂ?
ਦੇਖੋ, ਪਿਛਲੀਆਂ ਸਰਕਾਰਾਂ 'ਚ ਮੈਂ ਇੱਕ ਗੱਲ ਕਿਹਾ ਕਰਦਾ ਸੀਗਾ ਕਿ ਕਿਸੇ ਨੂੰ ਐਮ ਐਲ ਏ ਜਿਹੜਾ ਉਹ ਨਹੀਂ ਮਿਲਿਆ ਕਰਦਾ ਸੀਗਾ। ਜਿੱਤਣ ਤੋਂ ਬਾਅਦ ਦੇ ਵਿੱਚ ਉਹ ਸਾਢੇ ਚਾਰ ਸਾਲ ਬਾਅਦ ਦਿਖਾਈ ਦਿਆ ਕਰਦੇ ਸੀਗੇ ਕਿ ਫਿਰ ਦੁਬਾਰਾ ਵੋਟਾਂ ਕਿੱਦਾਂ ਮੰਗਣੀਆਂ ਲੋਕਾਂ ਤੋਂ। ਮੈਂ ਹਮੇਸ਼ਾ ਲੋਕਾਂ 'ਚ ਰਹਿੰਦਾ, ਲੋਕਾਂ ਦੀ ਹਮੇਸ਼ਾ ਗੱਲ ਸੁਣਦਾ ਔਰ ਜਿਹੜੀ ਵੀ ਕੋਈ ਲੋਕਾਂ ਦੀ ਸਮੱਸਿਆ ਹੋਵੇ ਉਸ ਨੂੰ ਮੈਂ ਪ੍ਰਿਓਰਟੀ 'ਤੇ ਲੈ ਕੇ ਪਹਿਲ ਦੇ ਆਧਾਰ 'ਤੇ ਜਿਹੜਾ ਉਹ ਪੂਰਾ ਕਰਦਾ। ਸੋ ਰਾਸ਼ਨ ਕਾਰਡਾਂ ਦੀ ਇੱਕ ਚੱਲ ਰਹੀ ਹੈਗੀ ਹੈ, ਮੈਂ ਲੋਕਾਂ ਨਾਲ ਵਾਅਦਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੀ ਰਾਸ਼ਨ ਕਾਰਡ ਹੈ ਜਿਹੜਾ ਬੰਦਾ ਨਹੀਂ ਰਹੂਗਾ। ਇਸ ਵਾਰ ਸੋਲਾਂ ਸੌ ਦੇ ਕਰੀਬ ਜਿਹੜਾ ਰਾਸ਼ਨ ਕਾਰਡ ਬਣੇ ਨੇ ਔਰ ਜਿਨ੍ਹਾਂ ਦੇ ਰਹਿ ਗਏ ਉਹਨਾਂ ਦੇ ਵੀ ਰਾਸ਼ਨ ਕਾਰਡ ਬਣਾਵਾਂਗੇ, ਕਿਉਂਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੇ ਵਿੱਚ ਰਹਿ ਕੇ ਅਸੀਂ ਕੰਮ ਕਰਾਂਗੇ।
ਵੀਡੀਓ ਸਾਹਿਬ, ਆਪਣੇ ਇਸ ਹਲਕੇ ਦੇ ਵਿੱਚ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਅੱਜ ਜਿਹੜੇ ਚੈੱਕ ਵੰਡੇ ਗਏ ਨੇ?
ਆਪਣੇ ਇਸ ਬਲਾਕ 'ਚ ਇੱਕ ਸੌ ਪੰਜ ਪਿੰਡ ਪੈਂਦੇ ਨੇਗੇ, ਜਿਨ੍ਹਾਂ ਵਿੱਚੋਂ ਚਾਲੀ ਪਿੰਡਾਂ ਦੇ ਵੱਖ-ਵੱਖ ਪਿੰਡਾਂ ਦੇ ਲਾਭਪਾਤਰੀਆਂ ਨੂੰ ਇਹ ਲਾਭ ਦਿੱਤਾ ਗਿਆ ਹੈਗਾ। ਆਉਣ ਵਾਲੇ ਕੁਛ ਕੁ ਦਿਨਾਂ ਦੇ ਵਿੱਚ ਹੋਰ ਜਿਹੜੇ ਨੇਗੇ ਸੈਂਕਸ਼ਨ ਲੈਟਰ ਵਗੈਰਾ ਤਿਆਰ ਕਰਕੇ ਬਕਾਇਆ ਰਹਿੰਦੇ ਲਾਭਪਾਤਰੀਆਂ ਨੂੰ ਆਉਣ ਵਾਲੇ ਥੋੜ੍ਹੇ ਦਿਨਾਂ ਵਿੱਚ ਉਹਨਾਂ ਨੂੰ ਵੀ ਇਹ ਲਾਭ ਦਿੱਤਾ ਜਾਊਗਾ।
ਜਿਵੇਂ ਕਿ ਹਲਕਾ ਵਿਧਾਇਕ ਦੱਸ ਰਹੇ ਸਨ ਕਿ ਅੱਜ ਜਿਹੜੇ ਇਹ ਕਈ ਕਾਫੀ ਲੰਮੇ ਸਮੇਂ ਤੋਂ ਇਹ ਉਡੀਕਾਂ ਕਰ ਰਹੇ ਸੀ, ਉਹਨਾਂ ਦੀਆਂ ਅੱਜ ਉਡੀਕਾਂ ਪੂਰੀਆਂ ਹੋ ਗਈਆਂ ਹੈ ਔਰ ਜਿਹੜੇ ਹਲਕਾ ਵਿਧਾਇਕ ਦੇ ਵੀ ਕਾਫੀ ਉਪਰਾਲੇ ਆ, ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵੀ ਇਹ ਜਾਰੀ ਰਹਿਣਗੇ। ਪਰ ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਲਾਭਪਾਤਰੀਆਂ ਨੂੰ ਇਸ ਵਾਰ ਚੈੱਕ ਵੰਡੇ ਗਏ ਨੇ ਔਰ ਮਕਾਨਾਂ ਦੇ ਜਿਹੜੀ ਆਉਣ ਵਾਲੇ ਸਮੇਂ ਦੇ ਉਹਨਾਂ ਦੀ ਘਾਟ ਪੂਰੀ ਹੋ ਜਾਵੇਗੀ।